ਹਾਂਜੀ ਮਿੱਤਰੋ, ਕਿੱਦਾਂ ਠੀਕ ਠਾਕ ਸਾਰੇ? ਅਤੇ ਅੱਜ ਆਪਣੀ ਗੱਡੀ ਆ ਸਟਾਰਟ ਨਹੀਂ ਹੋਈ, ਮੰਮੀ ਡੈਡੀ ਨੇ ਛੱਡ ਕੇ ਆਉਣਾ ਸੀ ਕਿਤੇ, ਅਤੇ ਗੱਡੀ ਸਟਾਰਟ ਹੀ ਨਹੀਂ ਹੋਈ ਆਪਣੀ। ਅਤੇ ਹੁਣ ਇਹਨੂੰ ਆਪਾਂ ਟਰੈਕਟਰ ਨਾਲ ਖਿੱਚ ਕੇ ਉਹ ਗਾਂਹ ਲੈ ਕੇ ਆਉਣੇ, ਇੱਥੇ ਉੱਚਾ ਨਹੀਂ ਤਾਂ ਮੈਂ ਧੱਕਾ ਲਾ ਲੈਂਦਾ, ਸ਼ੀਸ਼ੇ ਨਹੀਂ ਡਾਊਨ ਹੋ ਰਹੇ, ਪਾਵਰ ਵਿੰਡੋ ਹੀ ਆ ਸਾਰੇ। ਹੁਣ ਆਪਾਂ ਇਹਨੂੰ ਟੋਚਨ ਪਾਇਆ ਥੱਲੇ ਮਾੜਾ ਜਿਹਾ, ਇਹਨੂੰ ਖਿੱਚ ਕੇ ਉੱਥੇ ਕਰਾਂਗੇ, ਫਿਰ ਇਹਨੂੰ ਬੈਟਰੀ ਨਹੀਂ ਖੋਲ੍ਹਦੇ ਯਾਰ, ਬਹੁਤ ਜੱਬ ਖਾਨਾ ਯਾਰ। ਇੱਥੇ ਆਪਾਂ ਆਇਆ ਰੱਸੇ ਨਾਲ ਟਰੈਕਟਰ ਨਾਲ ਖਿੱਚ ਕੇ ਉੱਥੇ ਕਰ ਲਾਂਗੇ, ਮੁੜ ਕੇ ਟਰੈਕਟਰ ਨਾਲ ਹੀ ਚਾਰਜ ਕਰ ਲੈਣਾ, ਤਾਰ ਹੀ ਲਾਉਣੀ ਹੈ, ਬੈਟਰੀ ਦੀ ਤਾਰ ਲਾਉਣੀ ਹੈ, ਉੱਧਰ ਟਰੈਕਟਰ 'ਤੇ ਲਾਉਣੀ ਹੈ ਬਸ। ਬਾਹਲਾ ਨਹੀਂ ਕਰਦੇ ਯਾਰ, ਪਲਾਸ ਦੀ ਗੱਲ ਹੈ ਪਰ ਨਾਟ ਮੈਥੋਂ ਨਹੀਂ ਇੰਨਾ ਕੰਮ ਹੁੰਦਾ ਯਾਰ, ਸਿਆਪਾ ਹੀ ਰਹਿੰਦਾ ਚੌਵੀ ਘੰਟੇ ਇਹਨਾਂ ਦਾ, ਕਦੇ ਖੋਲ੍ਹ ਲਓ ਕਦੇ ਕਰ ਲਓ। ਇਸ ਲਈ ਟਰੈਕਟਰ ਨਾਲ ਹੁਣ ਖਿੱਚਦੇ ਹਾਂ ਆਪਾਂ, ਟਰੈਕਟਰ ਦੇ ਮਗਰ ਪਾ ਲੈਂਦੇ ਇੱਥੇ, ਲਿਫਟ ਦੇ ਮਗਰ ਇੱਥੇ ਥੱਲੇ ਪਾ ਲਾਂਗੇ, ਹੁਣ ਹੌਲੀ ਹੌਲੀ ਖਿੱਚੀ ਚੱਲਾਂਗੇ, ਜਾਂ ਗੇਅਰ 'ਚ ਪਾ ਕੇ ਹੈਂਡਲ ਨਾਲ ਕਰ ਲੈਂਦੇ ਹਾਂ ਜਾਂ ਸਟਾਰਟ ਕਰਕੇ ਕਰ ਲੈਂਦੇ ਹਾਂ ਇਹਨੂੰ ਆਪਾਂ। ਅਤੇ ਹੁਣ ਆਪਾਂ ਰੈਡੀ ਕਰਦੇ ਹਾਂ, ਇੱਧਰੋਂ ਆਪਾਂ ਲਾ ਦਿੰਦੇ ਇੱਧਰੋਂ। ਆਪਾਂ ਟਰੈਕਟਰ ਨੂੰ ਚਲਾਉਣ ਲੱਗੇ ਮਿੱਤਰੋ ਪਿੱਛੇ।
ਤੇ ਹੁਣ ਆਪਾਂ ਇਹਨੂੰ ਇਹਦੇ 'ਚ ਪਾ ਦਿੰਦੇ ਇੱਥੇ ਤੇ ਫਿਰ ਸੰਗਲ ਲਾ ਦਿੰਦੇ ਨਾਲ ਪਾ ਦਿੰਦੇ। ਹੁਣ ਪਿੱਛੇ ਕੀਤਾ ਟਰੈਕਟਰ ਟਿਕਦਾ ਹੀ ਨਹੀਂ, ਖੜ ਜਾ ਯਾਰ, ਇੱਕ ਹੱਥ ਨਾਲ ਪੈਰ ਪੂਰ ਨਾਲ ਜੁਗਾੜ ਲਾਉਣਾ ਪੈਣਾ, ਫੇਰ ਖੜੂ ਕਿਤੇ। ਚੱਲ ਵੀ ਆਪਣਾ ਕੰਮ ਹੋ ਗਿਆ, ਉਹ ਸਾਹ ਨਾ ਨਿਕਲੇ। ਇੱਧਰ ਹੀ ਹੋ ਗਿਆ, ਇੱਧਰ ਆ ਪਾਤਾ, ਆਪਣਾ ਟੋਚਨ ਹੋ ਗਿਆ ਰੈਡੀ। ਮਿੱਤਰੋ, ਦੇਖੋ ਕੌਣ ਜਿੱਤਦਾ, ਕਾਰ ਜਿੱਤਦੀ ਆ ਕਿ ਟਰੈਕਟਰ ਜਿੱਤਦਾ? ਆਸ਼ਾ ਟਰੈਕਟਰ ਜਿੱਤਦਾ ਕਿ ਹੋਂਡਾ ਸਿਟੀ ਵਾਲਿਆਂ ਦੀ ਜਿੱਤਦੀ? ਪਤਾ ਨਹੀਂ ਕੀ ਨਾਂ ਇਹਦਾ, ਮੈਨੂੰ ਤਾਂ ਨਾਮ ਹੀ ਨਹੀਂ ਬੋਲਣਾ ਆਉਂਦਾ। ਆਈ ਤੇ ਪੈਂਦਾ, I V T I V T E C. ਦੇਖੋ ਕੌਣ ਜਿੱਤਦਾ ਇਹਨਾਂ ਦੋਵਾਂ ਚੋਂ। ਟੋਚਨ ਆਪਾਂ ਪਾ ਤਾ, ਕਮੈਂਟ ਕਰਕੇ ਦੱਸਿਓ ਕੌਣ ਜਿੱਤੇਗਾ। ਆ ਮਿੱਤਰੋ, ਰੱਖੀ ਸੀ ਆਪਾਂ ਇਸੇ ਵਾਸਤੇ ਸਪੈਸ਼ਲ, ਕਈ ਵਾਰ ਕਿਤੇ ਤਾਰ ਤੂਰ ਜਾਂ ਟਰੈਕਟਰ ਲਾਈਟਾਂ ਜਗਾਉਣ ਵਾਸਤੇ ਬੈਟਰੀ ਦੇ ਤੇ ਆਹ ਤਾਰ ਆਪਾਂ ਪੱਕੀ ਬਣਾ ਕੇ ਰੱਖੀ, ਅੱਜ ਫੇਰ ਕੰਮ ਆ ਗਈ, ਦੋ ਵਾਰੀ ਆ ਗਈ ਕੰਮ। ਵੱਡੀ ਪੂਰੀ ਦਾ।
ਇੱਧਰ ਵੀ ਆਪਾਂ ਹੁਣ ਆਪਾਂ ਇੱਧਰ ਵੀ ਲਾ ਲੈਂਦੇ ਹਾਂ।